ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਆਇਆਂ ਕਹਿਣਾ ਚਾਹਣਾ ਸ਼੍ਰੀ ਆਨੰਦ ਕੁਮਾਰ ਜੀ, National Vice President, Bahujan Samaj Party, ਉਹਨਾਂ ਦੇ ਨਾਲ ਸ਼੍ਰੀ ਆਕਾਸ਼ ਆਨੰਦ ਜੀ, ਨੈਸ਼ਨਲ ਕੋਆਰਡੀਨੇਟਰ, ਸ਼੍ਰੀ ਰਾਮ ਜੀ ਗੌਤਮ, ਮੈਂਬਰ ਪਾਰਲੀਮੈਂਟ ਤੇ ਨੈਸ਼ਨਲ ਕੋਆਰਡੀਨੇਟਰ, ਸ਼੍ਰੀ ਰਣਧੀਰ ਬੇਨੀਵਾਲ ਜੀ, ਜੋ ਬਹੁਤ ਹੀ ਮਿਹਨਤੀ ਇਨਸਾਨ, ਜੋ bahujan samaj party ਦੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਇੰਚਾਰਜ ਤੇ ਇੱਕ bahujan samaj party ਦੇ ਨਿਧੜਕ ਜਰਨੈਲ ਪੰਜਾਬ ਦੇ ਸਰਦਾਰ jasbir singh garhi ਜੀ ਤੇ ਸਮੁੱਚੀ bahujan samaj party Punjab ਦੀ ਲੀਡਰਸ਼ਿਪ ਤੇ Shiromani Akali Dal ਦੀ ਲੀਡਰਸ਼ਿਪ ਤੇ ਦੁਆਬੇ ਦੇ ਕੋਨੇ-ਕੋਨੇ ਤੋਂ ਆਏ Shiromani Akali Dal bahujan samaj party ਦੇ ਬਹਾਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲੇ ਮੈਂ ਬਹਿਨ ਮਾਇਆਵਤੀ ਜੀ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹਣਾ। ਮੈਂ ਉਹਨਾਂ ਨੂੰ ਟੈਲੀਫੋਨ ਕੀਤਾ, ਪਹਿਲੀ ਵਾਰ ਮੇਰੀ ਗੱਲ ਹੋਈ ਤੇ ਮੈਂ ਉਹਨਾਂ ਨਾਲ ਜ਼ਿਕਰ ਕੀਤਾ ਕਿ ਪੰਜਾਬ ਵਿੱਚ ਆਪਾਂ ਇਕੱਠੇ ਹੋ ਕੇ ਇਲੈਕਸ਼ਨ ਲੜੀਏ। ਮੈਂ ਉਹਨਾਂ ਨੂੰ ਕਿਹਾ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਇੱਛਾ ਹੈ ਕਿ ਜਿਹੜਾ ਰਿਸ਼ਤਾ 96 ਚ ਬਣਿਆ ਸੀ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਸੰਬੰਧ ਉਦੋਂ ਜੁੜਿਆ ਸੀ, ਜਦੋਂ Shiromani Akali Dal bahujan samaj party ਦਾ 96 ਰਿਸ਼ਤਾ ਜੁੜਿਆ ਤੇ ਪੰਜਾਬ ਵਿੱਚ ਤੂਫਾਨ ਆਇਆ ਤੇ ਸਾਰੀਆਂ ਸੀਟਾਂ ਤੁਸੀਂ ਕਾਮਯਾਬ ਹੋਏ। ਮੈਂ ਜਦੋਂ ਜ਼ਿਕਰ ਕੀਤਾ ਕਿ ਆਹ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ ਸੁਪਨਾ ਕਿ ਉਹ ਰਿਸ਼ਤਾ ਵਾਪਸ ਜੁੜੇ, ਪੰਜਾਬ ਵਿੱਚ ਵਾਪਸ ਉਹ ਲਹਿਰ ਇਕੱਠੀ ਹੋਏ, ਗਰੀਬ, ਕਿਸਾਨ, ਮਜ਼ਦੂਰ ਇਕੱਠੇ ਇੱਕ ਮੰਚ ਤੇ ਆਉਣ, ਉਸੇ ਹੀ ਟਾਈਮ ਬਹਿਨ ਮਾਇਆਵਤੀ ਜੀ ਨੇ ਮੈਨੂੰ ਕਿਹਾ, ਸਮਝ ਲਓ ਹੋ ਗਿਆ।
ਮੈਂ ਹੈਰਾਨ ਸੀ, ਮੈਂ ਸਮਝਿਆ ਸੀ ਕਿ ਸ਼ਾਇਦ ਟਾਈਮ ਲਾਉਣਗੇ, ਕੋਈ ਸੋਚਣਗੇ ਨਾ, ਉਹਨਾਂ ਨੇ ਤਾਂ ਉਸੇ ਹੀ ਟਾਈਮ ਫੈਸਲਾ ਕਰਤਾ ਕਿ ਸਮਝੋ ਆਪਣਾ ਗੱਠਜੋੜ ਹੈ। ਬੜੀ ਕਲੈਰਿਟੀ ਆਫ ਥਾਟ, ਨਹੀਂ ਤਾਂ ਲੋਕ ਇੰਨੀ ਕਲੈਰਿਟੀ ਨਾਲ ਨਹੀਂ ਗੱਲ ਕਰਦੇ। ਜਦੋਂ ਵੀ ਮੇਰੀ ਬਹਿਨ ਜੀ ਨਾਲ ਗੱਲ ਹੁੰਦੀ ਹੈ, ਬੜੀ ਕਲੈਰਿਟੀ ਹੈ, ਉਹਨਾਂ ਦੀ ਸੋਚ ਕੀ ਹੈ, ਕਿਵੇਂ ਕਰਨਾ ਹੈ। ਮੈਨੂੰ ਯਾਦ ਹੈ ਪਾਰਲੀਮੈਂਟ ਦਾ ਸੈਸ਼ਨ ਹੁਣ ਚੱਲ ਰਿਹਾ ਜੀ, ਬਹਿਨ ਜੀ ਨਾਲ ਗੱਲ ਹੋਈ ਕਿ ਸਾਡੇ ਤਾਂ ਇਕੱਲੇ 2 ਐਮਪੀ ਹੈ, ਕਿ ਕਿਸਾਨੀ ਸੰਘਰਸ਼ ਵਿੱਚ ਅਸੀਂ ਤਾਂ ਇਕੱਲੇ ਦੋਵਾਂ 'ਚ ਬੇਨਤੀ ਕਰਦੇ ਹਾਂ, bahujan samaj party ਦੇ 14 ਐਮਪੀ ਹੈ, ਉਹ ਸਾਡਾ ਸਾਥ ਦੇਣ। ਅਗਲੇ ਦਿਨ ਮੈਂ ਦੇਖਿਆ ਜਦੋਂ ਪਾਰਲੀਮੈਂਟ ਅਸੀਂ, ਮੈਂ ਤੇ ਹਰਸਿਮਰਤ ਅਸੀਂ ਲੋਕ ਸਭਾ 'ਚ ਗਏ, 14 ਤੇ 14 ਐਮਪੀ bahujan samaj party ਦੇ ਸਾਡੇ ਨਾਲ ਖੜੇ ਸੀ। ਮੈਨੂੰ ਉਹਨਾਂ ਨੇ ਕਿਹਾ ਕਿ ਬਹਿਨ ਜੀ ਦਾ ਸਾਨੂੰ ਹੁਕਮ ਹੋ ਗਿਆ, ਜੋ ਤੁਸੀਂ ਕਰਾਉਣਾ, ਜਿਵੇਂ ਕਰਾਉਣਾ, ਜਿੱਥੇ ਖੜਾ ਕਰਨਾ, ਅਸੀਂ ਤੁਹਾਡੇ ਨਾਲ ਹੈ। ਤੁਸੀਂ ਦੇਖਿਆ ਹੋਣਾ ਜਿੰਨੇ ਦੇਰ ਸੈਸ਼ਨ ਚੱਲਿਆ, Shiromani Akali Dal bahujan samaj party ਦੇ ਐਮਪੀਆਂ ਨੇ ਬਾਹਰ ਪਾਰਲੀਮੈਂਟ ਦੇ ਤੇ ਅੰਦਰ ਅਸੀਂ ਕਿਸਾਨੀ ਸੰਘਰਸ਼ ਦਾ ਸਾਥ ਦਿੱਤਾ। ਆਏ ਜੇ ਹੁੰਦੇ ਰਿਸ਼ਤੇ। ਤੇ ਮੈਂ ਅੱਜ ਦੱਸ ਰਿਹਾ ਸੀ ਸ਼੍ਰੀ ਆਨੰਦ ਕੁਮਾਰ ਜੀ ਨੂੰ, ਮੈਂ ਕਿਹਾ ਜਿਹੜਾ Akali dal ਹੈ ਉਹ ਐਜੀ ਪਾਰਟੀ ਨਹੀਂ ਹੈ ਕਿ ਅੱਜ ਰਿਸ਼ਤਾ ਜੋੜ ਲੇ ਤੇ ਕੱਲ ਟੁੱਟ ਜੇ। ਜਿਹੜਾ ਜੁੜ ਜਾਂਦਾ ਉਹ ਪੱਕਾ ਜੁੜ ਜਾਂਦਾ ਹੈ। ਬੀਜੇਪੀ ਨਾਲ ਰਿਸ਼ਤਾ ਕਿਉਂ ਟੁੱਟਿਆ? ਕਿਉਂਕਿ ਉਹਨਾਂ ਨੇ ਪੰਜਾਬੀਆਂ ਤੇ ਤੇ ਕਿਸਾਨੀ ਦੇ ਪਿੱਠ ਤੇ ਛੁਰਾ ਮਾਰਿਆ। ਤੇ ਮੈਂ ਕਿਹਾ ਹੁਣ ਜਿਹੜਾ ਆਪਣਾ ਰਿਸ਼ਤਾ ਜੁੜ ਗਿਆ, ਹੁਣ ਮਤਲਬ 25, 30, 40 ਸਾਲ, ਪਤਾ ਨਹੀਂ ਕਿੰਨੇ ਸਾਲ ਰਹਿਣਾ ਹੈ। ਤੇ ਮੈਂ ਇੰਨਾ ਕਹਿ ਸਕਦਾ, ਜਦੋਂ ਗਰੀਬ ਕਿਸਾਨ ਮਜ਼ਦੂਰ ਇੱਕ ਮੰਚ ਤੇ ਇਕੱਠਾ ਹੋ ਜਾਏ, ਉਹਦੀ ਸਰਕਾਰ ਸਦਾ ਹੀ ਰਹੂਗੀ। ਤੇ ਤੁਸੀਂ ਜਾਣਦੇ ਹੋ Shiromani Akali dal ਦੀ ਸੋਚ ਵੀ ਜਾਣਦੇ ਹੋ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸੋਚ ਇੱਕੋ ਇੱਕ ਰਹੀ ਹੈ। ਉਹਨਾਂ ਨੇ ਜਦੋਂ ਵੀ ਮੁੱਖ ਮੰਤਰੀ ਬਣੇ, ਗਰੀਬ ਦੀ ਗੱਲ ਕੀਤੀ, ਕਿਸਾਨ ਦੀ ਗੱਲ ਕੀਤੀ, ਮਜ਼ਦੂਰ ਦੀ ਗੱਲ ਕੀਤੀ। ਤੁਸੀਂ ਜਾਣਦੇ ਹੋ ਜਿੰਨੀਆਂ ਵੀ ਸਹੂਲਤਾਂ ਅੱਜ ਗਰੀਬ ਨੂੰ ਮਿਲ ਰਹੀਆਂ, ਕਿਸਾਨ ਨੂੰ ਮਿਲ ਰਹੀਆਂ, ਮੁਲਾਜ਼ਮ ਨੂੰ ਮਿਲ ਰਹੀਆਂ, ਸਾਰੀਆਂ ਹੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਦਿੱਤੀਆਂ ਹੈ। ਆ ਜਿਹੜੀ ਪੈਨਸ਼ਨ ਹੈ, ਸ਼ਗਨ ਹੈ, ਆਟਾ ਦਾਲ ਹੈ, ਘਰ ਦੇ 200 ਯੂਨਿਟ ਬਿਜਲੀ ਦੇ ਮਾਫ ਹੈ, ਲੜਕੀਆਂ ਨੂੰ ਸਾਈਕਲ ਦਿੰਦੇ ਸੀ। ਤੇ ਸਭ ਤੋਂ ਵੱਡੀ ਗੱਲ ਜਿਹੜੀ ਐਸਸੀ ਸਕਾਲਰਸ਼ਿਪ ਅਸੀਂ ਦੇਣੀ ਸ਼ੁਰੂ ਕੀਤੀ, ਜਿਹਦੇ ਨਾਲ ਤਕਰੀਬਨ 4 ਲੱਖ ਗਰੀਬ ਐਸਸੀ ਬੱਚੇ ਪੜ੍ਹਦੇ ਹੁੰਦੇ ਸੀ, ਜਿਹੜੀ ਕੈਪਟਨ ਨੇ ਬੰਦ ਕਰ ਦਿੱਤੀ, ਉਹ ਵੀ ਸ਼ੁਰੂ ਬਾਦਲ ਸਾਹਿਬ ਦੀ ਦੇਣ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ 5 ਸਾਲ ਰਹੇ, 5 ਵਾਰ ਰਹੇ। ਕਿਉਂ ਰਹੇ? ਕਿਉਂਕਿ ਉਹ ਜਨਤਾ 'ਚ ਰਹਿੰਦੇ ਸੀ, ਗਰੀਬ ਜਨਤਾ 'ਚ ਰਹਿੰਦੇ ਸੀ, ਉਹਨਾਂ 'ਚ ਘਰਾਂ ਜਾਂਦੇ ਸੀ, ਉਹਨਾਂ ਨਾਲ ਗੱਲਾਂ ਕਰਦੇ ਸੀ ਤੇ ਬਹਿ ਕੇ ਉਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਨਾਲ ਦੇ ਨਾਲ ਉਹਨਾਂ ਦਾ ਹੱਲ ਕਰਦੇ ਸੀ। ਸਾਢੇ 4 ਸਾਲ ਬਰਬਾਦ ਕਰਤੇ ਕਾਂਗਰਸ ਨੇ, ਅਹੰਕਾਰੀ ਰਾਜੇ ਨੇ। ਸਾਢੇ 4 ਸਾਲ ਪੰਜਾਬ ਦਾ ਗਰੀਬ ਦੁਖੀ ਹੈ, ਕਿਸਾਨ ਦੁਖੀ ਹੈ, ਮਜ਼ਦੂਰ ਦੁਖੀ ਹੈ, ਸਾਰਾ ਪੰਜਾਬ ਦੁਖੀ ਹੈ, ਸਾਰਾ ਕੁਝ ਬੰਦ ਕਰ ਦਿੱਤਾ, ਲੁੱਟਣ ਤੇ ਲੱਗੇ ਹੈ। ਕਾਂਗਰਸੀ MLA sand mafia, land mafia, ਸ਼ਰਾਬ ਮਾਫੀਆ ਤੇ ਡਰੱਗ ਮਾਫੀਆ ਬਣੇ ਫਿਰਦੇ ਹੈ। ਕਰੋੜਾਂ ਰੁਪਈਆ ਇਹਨਾਂ ਨੇ ਘਪਲੇ ਕੀਤੇ ਹੈ। ਇੱਕੋ ਇੱਕ ਨਿਸ਼ਾਨਾ ਇਹਨਾਂ ਦਾ, ਲੁੱਟਣਾ, ਪੈਸੇ ਇਕੱਠੇ ਕਰਨੇ। ਪਰ ਹੁਣ ਸਮਾਂ ਇਕੱਲਾ 4 ਮਹੀਨੇ ਦਾ ਰਹਿ ਗਿਆ। Shiromani Akali Dal, bahujan samaj party ਦੋਨੋਂ ਹੀ ਪੰਜਾਬ ਦੀਆਂ ਪਾਰਟੀਆਂ। ਤੁਸੀਂ ਕਹੋਗੇ bahujan samaj party ਪੰਜਾਬ ਦੀ ਕਿੱਥੇ? bahujan samaj party ਦਾ ਜਨਮ ਹੀ ਪੰਜਾਬ 'ਚ ਹੋਇਆ। ਤੁਸੀਂ ਜਾਣਦੇ ਹੋ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਨਮ ਪੰਜਾਬ 'ਚ, ਇੱਥੋਂ ਲਹਿਰ ਸ਼ੁਰੂ ਕੀਤੀ ਉਹਨਾਂ ਨੇ। ਮੈਨੂੰ ਯਾਦ ਹੈ ਪਹਿਲਾਂ 96 ਚੋਂ ਪਹਿਲੀ ਵਾਰ ਮੈਂਬਰ ਪਾਰਲੀਮੈਂਟ ਬਣੇ, ਮੈਂ ਵੀ ਉਹਨਾਂ ਨਾਲ ਪਹਿਲੀ ਵਾਰ ਇਕੱਠੇ ਹੀ ਅਸੀਂ ਇਲੈਕਸ਼ਨ ਲੜੇ ਸੀ। ਮੈਂ ਵੀ ਲੜਿਆ ਸੀ ਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਦੋਨੋਂ ਗੱਠਜੋੜ 'ਚ ਅਸੀਂ ਲੜੇ ਸੀ ਤੇ ਅਸੀਂ ਇਕੱਠੇ ਪਾਰਲੀਮੈਂਟ 'ਚ ਗਏ ਸੀ। ਉਦੋਂ ਪਹਿਲੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ DS4 ਸ਼ੁਰੂ ਕੀਤੀ, ਫਿਰ bahujan samaj party ਦਾ ਜਨਮ ਹੋਇਆ ਤੇ ਉਹਨਾਂ ਦੀ ਸੋਚ ਨੇ ਡਾਕਟਰ ਅੰਬੇਡਕਰ ਜੀ ਦੀ ਸੋਚ ਨੂੰ ਅੱਗੇ ਲੈ ਕੇ ਇੱਕ ਬਹੁਜਨ ਸਮਾਜ ਦਾ ਲਹਿਰ ਪੂਰੇ ਦੇਸ਼ ਵਿੱਚ ਖੜੀ ਕਰ ਦਿੱਤੀ। ਉੱਤਰ ਪ੍ਰਦੇਸ਼ ਜਿਹੜਾ ਸਭ ਤੋਂ ਵੱਡਾ ਸੂਬਾ ਹੈ, ਉਸ ਸੂਬੇ ਉੱਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਬਹੁਜਨ ਸਮਾਜ ਦਾ ਝੰਡਾ ਰਲਾ ਦਿੱਤਾ। ਹੁਣ ਐਡੀ ਵੱਡੀ ਉਹਨਾਂ ਦੀ ਦੇਣ ਹੈ।
ਤੋ ਇਸ ਕਰਕੇ ਪੰਜਾਬੀਆਂ ਦੀ ਦੋਨੋਂ ਇੱਕ ਪਾਰਟੀਆਂ, ਦੂਜੇ ਪਾਸੇ ਬੀਜੇਪੀ ਹੈ, ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਜਿਹੜੀਆਂ ਸਾਰੀਆਂ ਹੀ ਦਿੱਲੀ ਤੋਂ ਹੁਕਮ ਲੈਂਦੀਆਂ। ਆਹ ਫਰਕ ਹੈ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਅਸੀਂ ਜੋ ਜ਼ਬਾਨ ਦੇ ਦਿੱਤੀ ਉਹ ਦੇ ਦਿੱਤੀ। ਅਸੀਂ ਕੋਈ ਝੂਠੀਆਂ ਸਹੁੰਆਂ ਨਹੀਂ ਖਾਣੀਆਂ। ਅਸੀਂ ਜੋ ਕਵਾਂਗੇ ਕੀਤਾ, ਜੋ ਕਿਹਾ ਉਹ ਕੀਤਾ, ਤੇ ਜੋ ਕਹਾਂਗੇ ਉਹ ਕਰਕੇ ਦਿਖਾਵਾਂਗੇ। ਮੈਂ ਅੱਜ ਜਿਹੜਾ bahujan samaj party ਤੇ Shiromani Akali dal ਦੇ 13 ਪੁਆਇੰਟ ਪ੍ਰੋਗਰਾਮ ਹੈ, ਮੈਂ ਉਹਦੀਆਂ 5-7 ਚੀਜ਼ਾਂ ਹੀ ਦੱਸੂਗਾ ਕਿਉਂਕਿ ਸਮਾਂ ਬਹੁਤ ਹੋ ਗਿਆ, ਬਾਕੀ ਤੁਸੀਂ ਜਾਣਦੇ ਹੋ। ਇੱਕ ਤਾਂ ਮੈਂ ਵਾਅਦਾ ਕੀਤਾ ਸੀ ਸਾਰੇ ਪੰਜਾਬੀਆਂ ਨਾਲ ਕਿ ਤੁਹਾਡੇ ਘਰਾਂ ਦੀ ਬਿਜਲੀ ਸਸਤੀ ਕਰ ਦੂੰਗਾ। ਅੱਜ 20-20 ਹਜ਼ਾਰ 30-30 ਹਜ਼ਾਰ ਦੇ ਬਿੱਲ ਆਉਂਦੇ ਐ, ਹੁਣ ਉਹ ਬਿੱਲ ਨਹੀਂ ਆਇਆ ਕਰਨਗੇ। ਮੈਂ ਕਹਿਣਾ ਚਾਹਣਾ, ਜਦੋਂ ਤੁਹਾਡੀ ਗੱਠਜੋੜ ਦੀ ਸਰਕਾਰ ਬਣੀ, ਜਿਹੜੇ ਤੁਹਾਡੇ ਪੁਰਾਣੇ ਕੋਈ ਬਿੱਲ ਬੁੱਲ ਜੇ ਬਕਾਇਆ ਹੈ, ਜਿਹੜੇ ਤੁਹਾਡੇ ਤੇ ਇਹਨਾਂ ਨੇ ਪੈਨਲਟੀਆਂ ਲਾਈਆਂ, ਉਸੇ ਹੀ ਦਿਨ ਸਾਰੀਆਂ ਪੈਨਲਟੀਆਂ ਮਾਫ ਕਰਕੇ ਇੱਕ ਨਵਾਂ ਬਹੀ ਖਾਤਾ ਖੋਲ ਦਾਂਗੇ ਤੁਹਾਡਾ। ਪੁਰਾਣੀ ਸਾਰਿਆਂ ਤੇ ਲੀਕ ਮਾਰ ਕੇ ਨਵੀਂ ਕਿਤਾਬ ਖੋਲਾਂਗੇ ਤੁਹਾਡੇ ਸਾਰਿਆਂ ਦੇ ਖਾਤੇ। ਦੂਜੀ ਗੱਲ, 400 ਯੂਨਿਟ ਬਿਜਲੀ ਦੇ ਹਰ ਮਹੀਨੇ, ਮਤਲਬ ਤੁਹਾਡੇ 2 ਮਹੀਨਿਆਂ ਬਾਅਦ ਬਿੱਲ ਆਉਂਦੇ ਆ, 800 ਯੂਨਿਟ ਬਿਜਲੀ ਦੇ ਤੁਹਾਡੇ ਮੁਫਤ ਹੋਇਆ ਕਰਨਗੇ। ਮੈਨੂੰ ਲੱਗਦਾ ਕਿਸੇ ਦਾ ਹੁਣ ਬਿੱਲ ਵੀ ਨਹੀਂ ਆਉਣਾ। ਮੈਨੂੰ ਲੱਗਦਾ 70-80% ਲੋਕਾਂ ਦੇ ਬਿੱਲ ਵੀ ਨਹੀਂ ਆਉਣੇ। ਮੈਂ ਦੇਖਿਆ ਪਿਛਲੇ 4 ਸਾਲਾਂ 'ਚ Shiromani Akali Dal bahujan samaj party ਦੇ ਵਰਕਰਾਂ ਦੇ ਨੀਲੇ ਕਾਰਡ ਜਿਹੜੇ ਬਣੇ ਸੀ ਉਹ ਸਾਰੇ ਕੱਟ ਦਿੱਤੇ ਆ। ਕੋਈ ਗੱਲ ਨਹੀਂ, 4 ਮਹੀਨੇ ਬਾਅਦ ਪਹਿਲੇ ਹੀ ਮਹੀਨੇ ਸਾਰਿਆਂ ਦੇ ਨੀਲੇ ਕਾਰਡ ਫਿਰ ਤੋਂ ਬਣਾਏ ਜਾਣਗੇ। ਤੇ ਜਿਹੜੇ ਨੀਲੇ ਕਾਰਡ ਬਣਾ ਕੇ, ਜਿਹੜੀ ਉਹ ਨੀਲੇ ਕਾਰਡ ਪਰਿਵਾਰ ਦੀ ਮੁੱਖ ਔਰਤ ਹੈ ਜਿਹਨੇ ਸਾਰਾ ਘਰ ਸੰਭਾਲਦੀ ਹੈ, ਅਸੀਂ ਵਾਅਦਾ ਕੀਤਾ ਤੁਹਾਡੇ ਨਾਲ 2000 ਰੁਪਇਆ ਮਹੀਨਾ ਉਹਦੇ ਖਾਤੇ 'ਚ ਆਇਆ ਕਰੂਗਾ। ਕੋਈ ਉਹਨੂੰ ਐਮਰਜੈਂਸੀ ਪੈ ਜੇ ਜਾਂ ਕੋਈ ਲੋੜ ਪੈ ਜੇ, ਇੱਕ ਬਹੁਤ ਵੱਡੀ ਸਹਾਇਤਾ ਉਹਦੇ ਵਾਸਤੇ ਹੋਊਗੀ। ਤੀਜੀ ਗੱਲ ਮੈਂ ਕਰਨਾ ਚਾਹਣਾ, ਕੋਵਿਡ ਦੀ ਬਿਮਾਰੀ, ਕਰੋਨਾ ਦੀ ਲੜਾਈ ਵਿੱਚ ਮੈਂ ਦੇਖਿਆ ਕਿ ਆਪਣੇ ਲੋਕ ਸਰਕਾਰੀ ਹਸਪਤਾਲ ਫੇਲ ਹੋ ਗਏ, ਪ੍ਰਾਈਵੇਟ ਹਸਪਤਾਲਾਂ ਵਿੱਚ 10-10 ਲੱਖ ਰੁਪਏ ਦੇ ਬਿੱਲ ਬਣਨ ਲੱਗ ਗਏ। ਮੇਰੇ ਪੰਜਾਬ ਵਿੱਚ ਮੈਂ ਨਹੀਂ ਚਾਹੁੰਦਾ ਕੋਈ ਵੀ ਗਰੀਬ ਜੇ ਕੋਈ ਬਿਮਾਰ ਹੋ ਜੇ ਉਹਨੂੰ ਡਰ ਲੱਗੇ ਕਿ ਮੈਂ ਪ੍ਰਾਈਵੇਟ ਹਸਪਤਾਲ 'ਚ ਨਹੀਂ ਜਾ ਸਕਦਾ। 10 ਲੱਖ ਰੁਪਏ ਤੱਕ ਦਾ ਬੀਮਾ, ਸਿਹਤ ਦਾ ਬੀਮਾ ਸਾਰਿਆਂ ਦਾ ਕੀਤਾ ਜਾਊਗਾ। 10 ਲੱਖ ਰੁਪਏ ਤੱਕ ਭਾਵੇਂ ਪ੍ਰਾਈਵੇਟ ਹਸਪਤਾਲ ਹੋਏ ਭਾਵੇਂ ਸਰਕਾਰੀ ਹੋਏ, ਖਰਚਾ ਤੁਹਾਨੂੰ ਦੇਣ ਦੀ ਲੋੜ ਨਹੀਂ, ਸਾਰਾ ਬੀਮੇ ਰਾਹੀਂ ਪੰਜਾਬ ਸਰਕਾਰ ਸੰਭਾਲੂਗੀ, ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ। ਬਹੁਤ ਆਪਣੇ ਨੌਜਵਾਨ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ। ਪਰ ਹੁੰਦਾ ਕੀ ਹੈ, ਮੈਂ ਦੇਖਿਆ ਅੱਜ ਸਰਕਾਰੀ ਸਕੂਲ 12ਵੀਂ ਦੇ ਬਾਅਦ ਬਹੁਤ ਬੱਚੇ ਪੜ੍ਹਾਈ ਛੱਡ ਜਾਂਦੇ ਆ। ਇੱਕ ਤਾਂ ਵਿਚਾਰਿਆਂ ਕੋਲੇ ਪੈਸਾ ਨਹੀਂ ਹੁੰਦਾ ਕਾਲਜ ਜਾਣ ਵਾਸਤੇ, ਨਾਲੇ ਨੰਬਰ ਇੰਨੇ ਘੱਟ ਹੁੰਦੇ ਆ। ਇਸ ਕਰਕੇ ਅਸੀਂ ਫੈਸਲਾ ਕੀਤਾ, ਜਿੰਨੇ ਵੀ ਪ੍ਰਾਈਵੇਟ ਯੂਨੀਵਰਸਿਟੀਆਂ, ਕਾਲਜ ਹੈ, ਪ੍ਰੋਫੈਸ਼ਨਲ ਕਾਲਜ ਹੈ, ਭਾਵੇਂ ਇੰਜੀਨੀਅਰਿੰਗ ਭਾਵੇਂ ਡਾਕਟਰੇਟ, ਜਿੰਨੇ ਵੀ ਹੈ, ਜਿਹੜੇ ਸਰਕਾਰੀ ਸਕੂਲ ਦੇ ਪੜ੍ਹੇ ਹੋਏ ਬੱਚਿਆਂ ਵਾਸਤੇ ਉਹਨਾਂ ਸਾਰੇ ਕਾਲਜਾਂ ਵਿੱਚ 33% ਸੀਟਾਂ ਰਿਜ਼ਰਵ ਹੋਣਗੀਆਂ ਤੇ ਉਹਦਾ ਖਰਚਾ ਪੰਜਾਬ ਸਰਕਾਰ ਉਹਨਾਂ ਦੇ ਬੱਚਿਆਂ ਦਾ ਦੇਊਗੀ। ਮੈਂ ਚਾਹੁੰਦਾ ਕਿ ਮੇਰੇ ਪੰਜਾਬ ਵਿੱਚ ਗਰੀਬ ਬੱਚੇ, ਸਰਕਾਰੀ ਸਕੂਲਾਂ ਦੇ ਬੱਚੇ ਡਾਕਟਰ ਬਣ, ਇੰਜੀਨੀਅਰ ਬਣ, ਜਿਹੜਾ ਅੱਜ ਤੱਕ ਨਹੀਂ ਹੋਇਆ। ਜਿਹੜੀ ਸਕਾਲਰਸ਼ਿਪ, ਐਸਸੀ ਸਕਾਲਰਸ਼ਿਪ ਬੰਦ ਕੀਤੀ ਸੀ ਅੱਜ ਕੈਪਟਨ ਨੇ, ਕਰੋੜਾਂ ਰੁਪਏ ਦੇ ਨਾਲ ਮੰਤਰੀਆਂ ਨੇ ਘਪਲਾ ਕੀਤਾ। ਆਉਣ ਸਾਲ ਉਹ ਮੰਤਰੀ ਨੂੰ ਅੰਦਰ ਵੀ ਕਰਾਂਗੇ ਤੇ ਸਕਾਲਰਸ਼ਿਪ ਵਾਪਸ ਚਾਲੂ ਕਰਾਂਗੇ। ਸਰਕਾਰੀ ਨੌਕਰੀਆਂ ਘੱਟ ਤੋਂ ਘੱਟ ਮੈਂ ਗਰੰਟੀ ਦੇਣਾ 1 ਲੱਖ ਸਰਕਾਰੀ ਨੌਕਰੀ ਜ਼ਰੂਰ ਕੱਢਾਂਗੇ। ਤੇ ਉਹਦੇ ਵਿੱਚ ਅਸੀਂ ਫੈਸਲਾ ਕਰ ਰਹੇ ਹਾਂ ਕਿ 33% ਨੌਕਰੀਆਂ ਸਰਕਾਰੀ ਵਿੱਚ ਜਿਹੜੇ ਸਰਕਾਰੀ ਸਕੂਲ ਦੇ ਪੜ੍ਹੇ ਹੋਏ ਬੱਚਿਆਂ ਵਾਸਤੇ ਰਿਜ਼ਰਵ ਕੀਤੀਆਂ ਜਾਣ, ਕਿਉਂਕਿ ਮੈਂ ਦੇਖਿਆ ਵਿਚਾਰੇ ਉਹ ਰਹਿ ਜਾਂਦੇ ਆ। ਆ ਜਿਹੜੇ ਕਨਵੈਂਟ ਕੂਨਵੈਂਟ ਦੇ ਪੜ੍ਹੇ ਬੱਚੇ ਅੱਗੇ ਟੱਪ ਜਾਂਦੇ ਆ, ਜਰਾ ਗਰੀਬ ਰਹਿ ਜਾਂਦਾ। ਇਸ ਕਰਕੇ ਆ ਸਰਕਾਰ ਤੁਹਾਡੀ ਬਣ ਰਹੀ ਹੈ, ਗਰੀਬ ਦੀ ਬਣ ਰਹੀ ਹੈ, ਮਜ਼ਦੂਰ ਦੀ ਬਣ ਰਹੀ ਹੈ। ਇਸ ਕਰਕੇ ਤੁਹਾਨੂੰ ਹੁਣ ਚਿੰਤਾ ਕਰਨ ਦੀ ਲੋੜ ਨਹੀਂ। 50% ਨੌਕਰੀਆਂ ਸਰਕਾਰੀ ਔਰਤਾਂ ਵਾਸਤੇ, ਲੜਕੀਆਂ ਵਾਸਤੇ ਰਿਜ਼ਰਵ ਕੀਤੀਆਂ ਜਾਣਗੀਆਂ। ਅਸੀਂ ਚਾਹਣਾ ਆਪਣੇ ਬੱਚਿਆਂ ਨੂੰ ਸਰਕਾਰੀ ਨੌਕਰੀ ਮਿਲੇ। ਕਿਉਂ ਨਹੀਂ ਤਾਂ ਕੀ ਹੋ ਰਿਹਾ, ਲੋਕੀ ਆਪਣੇ ਬੱਚਿਆਂ ਨੂੰ ਪੜਾਉਂਦੇ ਨਹੀਂ, ਵਿਆਹ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਅਸੀਂ ਚਾਹੁੰਦੇ ਹਾਂ ਆਪਣੀਆਂ ਬੱਚੀਆਂ ਪੈਰਾਂ ਤੇ ਖੜੇ ਹੋਣ। ਸਿਆਣੇ ਕਹਿੰਦੇ ਇੱਕ ਬੱਚੀ ਪੜ ਜਾਂਦੀ ਹੈ ਤੇ ਪਰਿਵਾਰ ਪੜ ਜਾਂਦਾ ਹੈ। ਤੋ ਇਸ ਕਰਕੇ ਬੱਚਿਆਂ ਨੂੰ ਪੜਾਉਣਾ ਸਾਡੀ ਜ਼ਿੰਮੇਵਾਰੀ ਹੈ। ਤੋ ਅਸੀਂ ਇੱਕ ਆ ਫੈਸਲਾ ਵੀ ਲੈਣ ਲੱਗੇ ਹਾਂ। ਹਰ ਜਿੰਨੇ ਵੀ ਕੰਟਰੈਕਚੁਅਲ EMPLOYEES ਹੈ, ਜਿੰਨੇ ਵੀ ਠੇਕੇਦਾਰ ਦੇ EMPLOYEES ਹੈ, ਮੈਨੂੰ ਯਾਦ ਹੈ ਬਾਦਲ ਸਾਹਿਬ ਦੀ ਸਰਕਾਰ ਦੇ 4 ਮਹੀਨੇ ਰਹਿ ਗਏ ਸੀ, ਅਸੀਂ ਕੈਬਨਿਟ ਪਾਸ ਵੀ ਕਰਤਾ ਸੀ ਕਿ ਸਾਰੇ ਮੁਲਾਜ਼ਮ ਜਿਹੜੇ ਕੱਚੇ ਆ ਉਹਨੂੰ ਪੱਕਾ ਕੀਤਾ ਜਾਏ। ਅਸੀਂ ਕੈਬਨਿਟ ਪਾਸ ਕਰਤਾ, ਉਦੋਂ ਕੋਡ ਲੱਗਿਆ, ਉਹਦੇ ਬਾਅਦ ਤੇ ਕੈਪਟਨ ਨੇ ਕੋਈ ਲਾਗੂ ਨਹੀਂ ਕੀਤਾ ਤੇ ਕੈਂਸਲ ਕਰਤਾ। ਤੁਹਾਡੀ ਆਉਣ ਵਾਲੀ ਸਰਕਾਰ, ਪੰਜਾਬੀਆਂ ਦੀ ਆਉਣ ਵਾਲੀ ਸਰਕਾਰ, ਜਿਹੜੇ ਆਪਣੇ ਮੁਲਾਜ਼ਮ ਕੱਚੇ ਐ, ਚਿੰਤਾ ਲਾਹ ਦਿਓ, ਸਾਰੇ ਹੀ ਪੱਕੇ ਕੀਤੇ ਜਾਣਗੇ। ਅਸੀਂ ਨਹੀਂ ਚਾਹੁੰਦੇ ਆਪਣੇ ਲੋਕ ਦੇ ਮਨ 'ਚ ਇੱਕ ਬੋਝ ਹੋਏ, ਬੱਚਿਆਂ ਦੇ ਬੋਝ ਹੋਏ ਕਿ ਅਸੀਂ ਕੱਚੇ ਹਾਂ, ਸਾਨੂੰ ਕੋਈ ਸਿਕਿਉਰਿਟੀ ਨਹੀਂ।
ਜਿਹੜੇ ਆਪਣੇ ਨੌਜਵਾਨ ਹੈ, ਬਹੁਤ ਨੌਜਵਾਨ ਕੋਈ ਕੈਨੇਡਾ ਪੜ੍ਹਨਾ ਚਾਹੁੰਦਾ ਹੈ, ਕੋਈ ਆਸਟ੍ਰੇਲੀਆ ਪੜ੍ਹਨਾ ਚਾਹੁੰਦਾ ਹੈ, ਕੋਈ ਦਿੱਲੀ ਜਾ ਕੇ ਪੜ੍ਹਨਾ ਚਾਹੁੰਦਾ ਹੈ, ਪਰ ਵਿਚਾਰਿਆਂ ਕੋਲੇ ਪੈਸਾ ਨਹੀਂ ਹੁੰਦਾ। ਕੋਈ ਜ਼ਮੀਨ ਵੇਚਦਾ, ਕੋਈ ਆਪਣੇ ਘਰ ਵੇਚਦਾ, ਕਈ ਬੈਂਕਾਂ ਦਾ ਕਰਜ਼ਾ ਹੀ ਨਹੀਂ ਦਿੰਦੇ, ਲੋਨ ਵੀ ਨਹੀਂ ਦਿੰਦੇ। ਮੈਂ ਨਹੀਂ ਚਾਹੁੰਦਾ ਮੇਰਾ ਪੰਜਾਬੀ ਨੌਜਵਾਨ ਆਪਣੇ ਘਰ ਵੇਚੇ ਜਾਂ ਜ਼ਮੀਨ ਵੇਚੇ ਪੜ੍ਹਨ ਵਾਸਤੇ। ਜੇ ਉਹਨੇ ਅਮਰੀਕਾ ਪੜ੍ਹਨਾ, ਕੈਨੇਡਾ ਪੜ੍ਹਨਾ, ਕੱਲੇ ਪੜ੍ਹਾਈ ਵਾਸਤੇ ਗੱਲ ਕਰਨਾ, ਸੈਰ ਸਪਾਟੇ ਵਾਸਤੇ ਨਹੀਂ ਗੱਲ ਕਰ ਰਿਹਾ ਮੈਂ। ਜਿਹਨੇ ਪੜ੍ਹਨਾ, 10 ਲੱਖ ਰੁਪਏ ਦਾ ਸਟੂਡੈਂਟ ਕਾਰਡ ਅਸੀਂ ਬਣਾਵਾਂਗੇ, 10 ਲੱਖ ਰੁਪਏ ਦਾ ਸਟੂਡੈਂਟ ਕਾਰਡ। ਆ ਜਿਹੜਾ ਪੈਸਾ ਸਿੱਧਾ ਯੂਨੀਵਰਸਿਟੀ, ਜਿਹੜੀ ਯੂਨੀਵਰਸਿਟੀ ਦਾ ਤੁਹਾਨੂੰ ਚਿੱਠੀ ਮਿਲ ਗਈ, ਉੱਥੇ ਯੂਨੀਵਰਸਿਟੀ ਦੇ ਖਾਤੇ ਪੰਜਾਬ ਸਰਕਾਰ ਤੋਂ ਪੈਸਾ ਜਾਊਗਾ। ਉਹ ਜਿਹੜਾ ਪੈਸਾ, ਉਹਦੀ ਗਰੰਟੀ ਵੀ ਪੰਜਾਬ ਸਰਕਾਰ ਦੀ, ਤੁਹਾਤੋਂ ਕੋਈ ਗਰੰਟੀ ਦੇਣ ਦੀ ਲੋੜ ਨਹੀਂ, ਵਿਆਜ ਵੀ ਪੰਜਾਬ ਸਰਕਾਰ ਭਰੂਗਾ। ਜਦੋਂ ਨੌਕਰੀ ਮਿਲ ਗਈ, ਜਦੋਂ ਤੁਹਾਨੂੰ ਡਾਲਰ ਆਉਣ ਲੱਗ ਗਏ, ਫਿਰ ਤੁਸੀਂ ਭੇਜ ਦਿਓ ਪੰਜਾਬ ਸਰਕਾਰ ਕੋਲੇ। ਮੈਂ ਤੁਹਾਨੂੰ ਇੰਨੀ ਗੱਲ ਕਹਿਣਾ ਚਾਹਣਾ ਹੈ ਯਾਰ, ਆਪਣੇ ਆਪਣੇ ਹੀ ਹੁੰਦੇ ਆ, ਅਸੀਂ ਜਿਉਣਾ ਮਰਨਾ ਇੱਥੇ। ਹੁਣ ਆਮ ਆਦਮੀ ਵਾਲਾ ਕੇਜਰੀਵਾਲ ਤੁਸੀਂ ਦੇਖਿਆ, ਸਭ ਤੋਂ ਵੱਡਾ ਫਰਾਡ ਉਹ ਹੈ। ਹੁਣ ਕਰਦੇ ਕੀ ਹੈ? ਹੁਣ ਤੁਸੀਂ ਪਿੰਡਾਂ ਜਾ ਰਹੇ ਆ, ਫਾਰਮ ਭਰਾ ਰਹੇ ਆ। ਕੀ ਫਾਰਮ ਭਰਾ ਰਹੇ ਆ? ਕਿ ਜੀ ਇਹ ਤੁਸੀਂ 300 ਯੂਨਿਟ ਤੁਸੀਂ ਚਾਹੀਦੇ ਆ ਤੇ ਫਾਰਮ ਭਰ ਲਓ। ਮੈਂ ਆਮ ਆਦਮੀ ਪਾਰਟੀ ਨੂੰ ਪੁੱਛਣਾ ਚਾਹਣਾ ਹੈ ਕਿ 300 ਯੂਨਿਟ ਮਾਫ ਕੱਲੇ ਉਹਨਾਂ ਵਾਸਤੇ ਜਿਹੜੇ ਫਾਰਮ ਭਰਨਗੇ ਕਿ ਸਾਰਿਆਂ ਵਾਸਤੇ ਹੈ? ਜਦੋਂ ਸਾਰਿਆਂ ਵਾਸਤੇ ਹੈ ਤੇ ਫਿਰ ਫਾਰਮ ਭਰਾਉਣ ਦੀ ਕੀ ਲੋੜ ਆ? ਹੁਣ ਆਹ ਫਾਰਮ ਤਾਂ ਉਹਨਾਂ ਦੇ ਆਪਣੇ ਹੈ। ਆ ਡਰਾਮਾ ਕਰਨਾ ਛੱਡ ਦਿਓ। ਪੰਜਾਬ ਦੀ ਜਨਤਾ ਨੂੰ ਕਹਿਣਾ, ਪਹਿਲੇ ਕੈਪਟਨ ਨੇ ਠੱਗੀ ਮਾਰੀ ਤੁਹਾਨੂੰ, ਫਾਰਮ ਭਰਾ ਤੇ ਘਰ ਘਰ ਨੌਕਰੀ ਦੇ, ਫਾਰਮ ਭਰਾ ਤੇ ਤੁਹਾਡੇ ਮੋਬਾਈਲ ਦੇ, ਫਾਰਮ ਭਰਾਈ ਤੇ ਤੁਹਾਡੇ ਕਰਜ਼ੇ ਦੇ, ਤੇ ਹੁਣ ਲੱਭਿਆ ਕੋਈ? ਅਸੀਂ ਕੋਈ ਸਹੁੰ ਖਾਣੀ ਹੈ, ਅਸੀਂ ਇਕੱਲੇ ਜ਼ਬਾਨ ਦੇ ਪੱਕੇ ਹਾਂ। ਮੈਂ ਇਹਨਾਂ ਦਾ ਇਸ਼ਤਿਹਾਰ ਦੇਖਿਆ, ਮੈਂ ਇਹਨਾਂ ਦਾ ਇਸ਼ਤਿਹਾਰ ਦੇਖਿਆ ਆਮ ਆਦਮੀ ਪਾਰਟੀ ਦਾ, ਐਡੇ ਵੱਡੇ ਝੂਠੇ ਕੇਜਰੀਵਾਲ ਦਾ ਲਿਖਿਆ, ਔਰਤਾਂ ਨੂੰ ਵਧਾਈ, 24 ਘੰਟੇ ਬਿਜਲੀ ਤੇ ਮੁਫਤ ਬਿਜਲੀ। ਤੇ ਥੱਲੇ ਕਿਤੇ ਥੋੜਾ ਜਿਹਾ ਕੋਈ ਪੜ੍ਹ ਨਹੀਂ ਸਕਦਾ। ਮੈਂ ਪੁੱਛਿਆ ਮੁਫਤ ਬਿਜਲੀ ਤਾਂ ਕਿਹਾ ਹੀ ਨਹੀਂ। ਉਹ ਕਹਿੰਦੇ 300 ਯੂਨਿਟ ਅਸੀਂ ਜਾਣ ਕੇ ਨਹੀਂ ਲਿਖੇ। ਉਹਨਾਂ ਨੇ ਐਲਾਨ ਕੀਤਾ 300 ਯੂਨਿਟ ਦਾ ਤੇ ਇਸ਼ਤਿਹਾਰ ਕਹਿੰਦਾ ਮੁਫਤ ਬਿਜਲੀ। ਤੇ 300 ਯੂਨਿਟ ਵੀ ਜੋ ਸਵਾਲ ਪੁੱਛਿਆ ਪ੍ਰੈਸ ਨੇ ਤੇ ਕੀ ਜਵਾਬ ਦਿੱਤਾ ਕਿ ਜੇ 300 ਤੋਂ ਇੱਕ ਯੂਨਿਟ ਵੀ ਤੁਸੀਂ ਵੱਧ ਬਾਲ ਲਿਆ ਨਾ ਤਾਂ 300 ਦੇ ਵੀ ਪੈਸੇ ਲੱਗਣਗੇ। ਇਹਦਾ ਮਤਲਬ ਜਿਹੜਾ ਅਸੀਂ 200 ਯੂਨਿਟ ਦਿੰਦੇ ਸੀ, ਜਿਹੜਾ ਤੁਹਾਨੂੰ 200 ਯੂਨਿਟ ਮੁਫਤ ਦਿੰਦੇ ਸੀ, ਅਸੀਂ ਤਾਂ ਉਹ ਵੀ ਗਿਆ, ਕਿਉਂਕਿ ਉਹਨੇ ਕਿਹਾ 300। ਯਾਰ ਜੇ ਕੇਜਰੀਵਾਲ ਸਾਹਿਬ ਤੁਸੀਂ 300 ਯੂਨਿਟ ਪੰਜਾਬ 'ਚ ਦੇਣੇ ਆ ਤੁਸੀਂ ਤਾਂ ਦਿੱਲੀ ਦੇ ਮੁੱਖ ਮੰਤਰੀ ਹੋ, ਉਡੀਕਦੇ ਕਿਉਂ? ਪਹਿਲੇ ਦਿੱਲੀ ਤਾਂ ਲਾਗੂ ਕਰ ਲਓ। ਦਿੱਲੀ ਤਾਂ ਜਿੱਥੋਂ ਦੇ ਮੁੱਖ ਮੰਤਰੀ ਅੱਜ ਫੈਸਲਾ ਕਰ ਸਕਦੇ ਆ, ਉੱਥੇ ਤਾਂ ਲਾਗੂ ਕਰਨੇ ਨਹੀਂ। ਫਿਰ ਝੂਠ ਤੇ ਝੂਠ। ਕਹਿੰਦੇ ਆ ਸਾਡਾ ਦਿੱਲੀ ਦਾ ਮਾਡਲ ਲਾਗੂ ਕਰੋ। ਜੇ ਦਿੱਲੀ ਦਾ ਮਾਡਲ ਪੰਜਾਬੀਓ ਲਾਗੂ ਕਰਾਉਣਾ ਨਾ, ਤੁਹਾਡੇ ਟਿਊਬਲਾਈਨ ਦੇ ਬਿੱਲ ਵੀ ਲੱਗਣਗੇ, ਕਿਉਂਕਿ ਦਿੱਲੀ ਲੱਗਦੇ ਆ। ਉੱਥੇ ਦੁਕਾਨਾਂ ਦੇ 12 ਰੁਪਏ ਯੂਨਿਟ ਬਿਜਲੀ ਦਾ ਰੇਟ ਹੈ ਤੇ 12.5 ਰੁਪਏ ਇੰਡਸਟਰੀ ਦਾ ਹੈ, ਤੇ ਤੁਹਾਡੇ ਘਰਾਂ ਦਾ 9, 10, 11 ਰੁਪਏ ਹੈ ਜੇ ਦਿੱਲੀ ਦਾ ਮਾਡਲ। ਇਸ ਕਰਕੇ ਇਹਨਾਂ ਦੀਆਂ ਗੱਲਾਂ 'ਚ ਨਾ ਆਓ। Shiromani Akali Dal bahujan samaj party ਤੁਹਾਡੇ ਨਾਲ ਤੁਹਾਡੇ ਘਰ ਘਰ ਵਿੱਚ ਬਸੀ ਹੋਈ ਪਾਰਟੀ ਹੈ, ਤੁਹਾਡੀ ਪਾਰਟੀ ਹੈ, ਤੁਹਾਡੇ ਵਿੱਚ ਰਹਿਣਾ ਹੈ। ਮੇਰੇ ਪਿਤਾ ਬਾਦਲ ਸਾਹਿਬ ਨੇ ਮੈਨੂੰ ਇੱਕ ਗੱਲ ਸਿਖਾਈ ਹੈ ਤੇ ਮੈਂ ਉਹਦੇ ਤੇ ਅਮਲ ਕੀਤਾ ਕਿ ਓਨਾ ਹੀ ਕਹੀਂ ਜਿੰਨਾ ਪੂਰਾ ਕਰ ਸਕੇ। ਅੱਜ ਤੱਕ ਇਤਿਹਾਸ ਗਵਾਹ ਹੈ ਕਿ ਅੱਜ ਤੱਕ ਜੋ ਜੋ ਮੈਂ ਕਿਹਾ ਪੂਰਾ ਕੀਤਾ ਹੈ। ਜੇ ਅਸੀਂ ਕਿਹਾ ਤੁਹਾਡੇ ਟਿਊਬਵੈੱਲਾਂ ਦੇ ਬਿੱਲ ਮਾਫ ਕਰਾਂਗੇ, ਕੀਤੇ। ਜੇ ਤੁਹਾਡੇ ਕਿਹਾ ਆਟਾ ਦਾਲ ਲਿਆਵਾਂਗੇ, ਦਿੱਤਾ। ਜੇ ਮੈਂ ਕਿਹਾ ਬਿਜਲੀ ਆਮੋ ਆਮ ਕਰ ਦੂੰਗਾ, 5 ਸਾਲ 10 ਸਾਲ ਆਪਣਾ ਰਾਹ ਸੀ, ਆਮੋ ਆਮ ਸੀ। ਜੇ ਅਸੀਂ ਕਿਹਾ ਮੈਂ 4 ਤੇ 6 ਲੇਨ ਦੀਆਂ ਸੜਕਾਂ ਬਣਾਉਂਗਾ, ਬਣਾ ਦਿੱਤੀਆਂ। ਕੋਈ ਖਜ਼ਾਨਾ ਖਾਲੀ ਨਹੀਂ, ਇਹਨਾਂ ਕਾਂਗਰਸੀਆਂ ਦੀ ਨੀਅਤ ਖਾਲੀ ਹੈ। ਇਸ ਕਰਕੇ ਮੈਂ ਸਭ ਤੋਂ ਪਹਿਲੇ ਤਾਂ ਗੜ੍ਹੀ ਸਾਹਿਬ ਨੂੰ ਵਧਾਈ ਦਿੰਦਾ। ਕਿੱਧਰ ਗਏ ਗੜ੍ਹੀ ਸਾਹਿਬ? ਮੈਂ ਆਨੰਦ ਕੁਮਾਰ ਜੀ ਤੇ ਸਮੁੱਚੀ ਨੈਸ਼ਨਲ ਟੀਮ ਆਈ ਹੈ, ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਤੁਸੀਂ ਇੱਕ ਬਹੁਤ ਵਧੀਆ ਜੋੜੀ ਭੇਜੀ ਹੈ, ਇੱਕ ਤਾਂ ਬੈਣੀਵਾਲ ਸਾਹਿਬ ਦੀ ਤੇ ਇੱਕ ਗੜ੍ਹੀ ਸਾਹਿਬ ਦੀ। ਮੈਂ ਕਿਹਾ ਆਹ ਜੋੜੀ ਹੈ ਜਿਹੜੀ ਮੈਂ ਕਹਿੰਦਾ ਅੱਧਾ ਰਿਸ਼ਤਾ ਜਿਹੜਾ ਜੁੜਿਆ ਨਾ bahujan samaj party ਨਾਲ, ਉਹ ਬੈਣੀਵਾਲ ਸਾਹਿਬ ਤੇ ਗੜ੍ਹੀ ਕਰਕੇ ਬੱਲਾ ਬਹੁਤ ਵੱਡਾ ਹੱਥ ਹੈ ਇਹਨਾਂ ਦਾ।
ਜਿੰਦਾਬਾਦ, ਜਿੰਦਾਬਾਦ।
ਦੋਨਾਂ ਦੀ ਬੜੀ ਪੋਜ਼ਿਟਿਵ ਸੋਚ ਹੈ। ਤੇ ਮੈਂ ਦੇਖਿਆ bahujan samaj party ਨੂੰ ਵਾਪਸ ਵਾਪਸ ਜ਼ਮੀਨ ਤੋਂ ਫਿਰ ਤੋਂ ਪੂਰਾ ਜਿਹੜਾ ਖੜਾ ਕਰ ਦਿੱਤਾ। ਆਹ ਦੇਖੋ ਇਕੱਠ, ਆ ਇਹਨਾਂ ਦੀ ਮਿਹਨਤ ਹੈ, ਦਿਨ ਰਾਤ ਮਿਹਨਤ ਕਰ ਰਹੇ ਆ। ਮੈਂ ਵਧਾਈ ਦੇਣਾ ਚਾਹਣਾ। ਮੈਂ ਤਾਂ ਕਹਿ ਰਿਹਾ ਸੀ ਆਨੰਦ ਜੀ ਨੂੰ, ਮੈਂ ਕਿਹਾ ਇਹਨੂੰ ਪੱਕਾ ਹੀ ਰੱਖਿਓ ਪ੍ਰਧਾਨ ਤੋਂ ਕਈ ਸਾਲ। ਤੇ ਮੈਂ ਕਹਿੰਦਾ bahujan samaj party Akali dal ਐ ਜੀ ਤਕੜੀ ਹੋ ਜੂਗੀ ਤੇ ਸਰਕਾਰ ਬਾਅਦ ਅਸੀਂ bahujan samaj party ਨੂੰ ਨਾਲੇ ਸਾਡਾ ਗੱਠਜੋੜ ਹੋਊਗਾ ਇਕੱਠੇ ਹੋ ਕੇ ਵਰਕਰਾਂ ਨੂੰ, ਮੈਂ ਤੁਹਾਨੂੰ bahujan samaj party ਦੇ ਵਰਕਰਾਂ ਨੂੰ ਵਿਸ਼ਵਾਸ ਦਿਵਾਉਣਾ ਚਾਹਣਾ, ਤੁਹਾਡੀ ਸਰਕਾਰ ਹੋਊਗੀ, ਤੁਸੀਂ ਸਰਕਾਰ ਦੇ ਹਿੱਸੇਦਾਰ ਹੋਵੋਗੇ, ਤੁਹਾਨੂੰ ਕੋਈ ਤਕਲੀਫ ਨਹੀਂ ਹੋਣ ਦਿੰਦੇ। ਤੁਹਾਡੀ ਜਿਹੜੀ ਇੱਛਾ ਹੈ, ਤੁਹਾਡੀ ਖੁਆਇਸ਼ ਹੈ, ਉਹ ਤੁਹਾਡੀ ਆਪਣੀ ਸਰਕਾਰ ਪੂਰੀ ਕਰੂਗੀ। ਤੇ ਪੰਜਾਬ ਵਿੱਚ ਅਮਨ ਸ਼ਾਂਤੀ, ਭਾਈਚਾਰਕ ਸਾਂਝ ਜਿਹੜੀ ਸਾਡੀ ਮੁੱਖ ਏਮ ਹੈ, ਉਹ ਅਸੀਂ ਕਾਇਮ ਰੱਖਾਂਗੇ ਤੇ ਗਰੀਬ ਕਿਸਾਨ ਮਜ਼ਦੂਰ ਦੀ ਪਹਿਲੀ ਆਪਣੀ ਸਰਕਾਰ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।